ਬੇਰੁਜ਼ਗਾਰ ਵੈਟਨਰੀ ਡਿਪਲੋਮਾ ਹੋਲਡਰ ਫਰੰਟ ਪੰਜਾਬ ਵੱਲੋਂ ਪਿਛਲੇ 2 ਸਾਲਾਂ ਦੌਰਾਨ ਡਾਇਰੈਕਟਰ ਪਸ਼ੂ ਪਾਲਣ ਅਤੇ ਪਸ਼ੂ ਪਾਲਣ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਨਾਲ ਕਈ ਵਾਰ ਮੀਟਿੰਗਾਂ ਕੀਤੀਆਂ ਗਈਆਂ, ਪਰ ਹਰ ਵਾਰ ਕੇਵਲ ਝੂਠੇ ਭਰੋਸੇ ਤੇ ਖੋਖਲੇ ਵਾਅਦੇ ਹੀ ਮਿਲੇ ਹਨ। ਪ੍ਰੈਸ ਨਾਲ ਗੱਲਬਾਤ ਕਰਦਿਆਂ ਫਰੰਟ ਦੇ ਆਗੂਆਂ ਨੇ ਕਿਹਾ ਕਿ ਵੈਟਨਰੀ ਇੰਸਪੈਕਟਰ ਦੀਆਂ ਅਸਾਮੀਆਂ ਜਾਰੀ ਕਰਨ ਬਾਰੇ ਸਰਕਾਰ ਵੱਲੋਂ ਕੋਈ ਵੀ ਕਾਰਵਾਈ ਨਹੀਂ ਕੀਤੀ ਗਈ। ਬਾਰ-ਬਾਰ ਸਮਾਂ ਮੰਗ ਕੇ ਸਾਨੂੰ ਗੁੰਮਰਾਹ ਕੀਤਾ ਗਿਆ। ਅਖੀਰ ਮਜਬੂਰ ਹੋ ਕੇ ਸਾਡੀ ਯੂਨੀਅਨ ਨੇ ਸਰਕਾਰ ਵਿਰੁੱਧ ਲਾਈਵਸਟੋਕ ਕੰਪਲੈਕਸ ਸੈਕਟਰ 68 ਐਸ.ਏ.ਐਸ ਨਗਰ ਵਿਖੇ 18 ਅਗਸਤ ਤੋਂ ਲਗਾਤਾਰ ਧਰਨਾ ਤੇ ਰੋਸ ਪ੍ਰਦਰਸ਼ਨ ਸ਼ੁਰੂ ਕੀਤਾ ਹੈ। ਅੱਜ ਇਸ ਸੰਘਰਸ਼ ਨੂੰ 11 ਦਿਨ ਹੋ ਗਏ ਹਨ, ਪਰ ਹਾਲੇ ਵੀ ਸਰਕਾਰ ਸਾਨੂੰ ਟਾਲ ਮਟੋਲ ਹੀ ਕਰ ਰਹੀ ਹੈ। ਪਹਿਲੇ ਦਿਨ ਸਾਡੇ ਸੰਘਰਸ਼ ਨੂੰ ਦਬਾਉਣ ਲਈ ਸਾਨੂੰ ਕਿਹਾ ਗਿਆ ਕਿ ਅਸਾਮੀਆਂ ਦਾ ਇਸ਼ਤਿਹਾਰ 2 ਦਿਨ ਵਿੱਚ ਆ ਰਿਹਾ ਹੈ, ਪਰ 10 ਦਿਨ ਬੀਤ ਜਾਣ ਬਾਅਦ ਵੀ ਕੋਈ ਨਤੀਜਾ ਸਾਹਮਣੇ ਨਹੀਂ ਆਇਆ। ਆਓ ਦੇਖਦੇ ਹਾਂ ਸਾਡੇ ਚੈਨਲ ਦੀ ਟੀਮ ਨਾਲ ਬੇਰੁਜ਼ਗਾਰ ਵੈਟਨਰੀ ਡਿਪਲੋਮਾ ਹੋਲਡਰ ਫਰੰਟ ਪੰਜਾਬ ਦੇ ਆਗੂਆਂ ਨੇ ਜੋ ਗੱਲਬਾਤ ਕੀਤੀ।
ਤੁਹਾਡਾ ਕੀ ਨਾਮ ਹੈ? ਤੁਹਾਨੂੰ ਇੰਨੇ ਦਿਨ ਹੋ ਗਏ ਇੱਥੇ ਬੈਠਣ ਨੂੰ, ਤੁਹਾਡਾ ਕੀ ਮੁੱਦਾ ਹੈ?
ਵੀਰ ਜੀ, ਮੇਰਾ ਨਾਮ ਜੋਗੀਰ ਸਿੰਘ ਹੈ, ਮੇਰਾ ਪਿੰਡ ਠਠੇਰਾ, ਜ਼ਿਲ੍ਹਾ ਫਾਜ਼ਿਲਕਾ। ਸਾਨੂੰ ਲਗਭਗ ਇੱਥੇ 10 ਦਿਨ ਹੋਣ ਵਾਲੇ ਆ ਇੱਥੇ ਬੈਠਿਆਂ ਨੂੰ। ਸਾਡੀ ਨਾ ਇੱਥੇ ਕੋਈ ਸੁਣਵਾਈ ਹੋ ਰਹੀ, ਨਾ ਕੁਝ। ਅਸੀਂ ਜੀ ਸਾਰੇ ਕਿੰਨੇ ਬੱਚੇ ਇੱਥੇ ਬੈਠੇ ਆ, ਸਾਡੀਆਂ ਬੀਬੀਆਂ ਭੈਣਾਂ ਵੀ ਬੈਠੀਆਂ ਤੇ ਅਸੀਂ ਸਾਰੇ ਡਿਪਲੋਮਾ ਹੋਲਡਰ ਆ ਵੈਟਰਨਰੀ ਸਾਇੰਸ ਸਟੂਡੈਂਟਸ ਦੇ। ਤੇ ਸਾਡੇ ਹੁਣ ਕਿਵੇਂ ਸਭ ਨੂੰ ਪਤਾ ਹੈ, ਪੰਜਾਬ ਸਿਰਫ ਡੇਅਰੀ ਤੇ ਲਗਭਗ ਪ੍ਰੋਫਿਟੇਬਲ ਸੀ। ਹੁਣ ਡੇਅਰੀ ਫਾਰਮਿੰਗ ਸਾਰੀ ਘਾਟੇ ਜਾ ਰਹੀ ਹੈ। ਕਿਉਂ? ਕਿਉਂਕਿ ਉਹਨਾਂ ਕੋਲ ਸਹੀ ਤਰ੍ਹਾਂ ਸਾਧਨ ਨਹੀਂ ਹੈਗੇ, ਸਾਰੇ ਡਾਕਟਰਸ ਨਹੀਂ ਹੈਗੇ, ਨਾ ਇੰਸਪੈਕਟਰਸ ਹੈਗੇ ਜਿਹੜੇ ਉਹਨਾਂ ਦੀ ਕੇਅਰ ਕਰ ਸਕਣ। ਅਸੀਂ ਹੁਣ ਇੱਥੇ ਬੈਠੇ ਹਾਂ, ਅਸੀਂ ਆਦੇ ਕੁਆਲੀਫਾਈਡ ਆ, ਆਦੇ ਆਦੇ ਕਾਲਜ ਤੋਂ ਪੜ੍ਹ ਕੇ ਆਏ ਆ, ਸਾਰੇ ਵੈਲ ਐਜੂਕੇਟਿਡ ਕੁਆਲੀਫਾਈਡ ਹੈਗੇ ਆ ਆਦੇ ਡਿਪਲੋਮਾ ਕਰਕੇ, ਪਰ ਸਾਨੂੰ ਇੱਥੇ ਨਾ ਕੋਈ ਮਦਦ ਦਾ ਗੁਹਾਰ ਲਗਾਈ ਜਾ ਰਹੀ ਹੈ, ਨਾ ਕੁਝ। ਅਸੀਂ ਸਾਰੇ ਤਾਂ ਕਰਨ ਆ ਰਹੇ ਹਾਂ ਸਾਡੇ, ਕਿਉਂਕਿ ਅਸੀਂ ਕੁਆਲੀਫਾਈਡ ਬੱਚੇ ਹੋ ਕੇ ਇੱਥੇ ਬੈਠੇ, ਕਿਹੜੇ ਅਨਕੁਆਲੀਫਾਈਡ ਬੱਚੇ ਆ, ਕਿਹੜੇ ਵੀਪੀਆਂ ਦੀਆਂ ਡਿਊਟੀਆਂ ਨਿਭਾ ਰਹੇ ਆ ਪੰਜਾਬ ਸਰਕਾਰ ਦੇ ਅੰਡਰ, ਕਿਹੜੇ ਹਸਪੀਟਲਾਂ 'ਚ ਬੈਠੇ ਆ ਪਸ਼ੂ ਵਿਭਾਗ ਦੇ, ਉਹ ਅਨਕੁਆਲੀਫਾਈਡ ਆ। ਅਸੀਂ ਕੁਆਲੀਫਾਈਡ ਹੋ ਕੇ ਇੱਥੇ ਬੈਠੇ ਆ। ਸਾਨੂੰ ਇਸ ਗੱਲ ਤੇ ਰੋਸ ਹੈਗਾ ਇਸ ਪੰਜਾਬ ਸਰਕਾਰ ਨਾਲ। ਸਾਡੀ ਬਸ ਇਹੋ ਗੁਹਾਰ ਹੈ, ਸਾਡੀਆਂ ਪੋਸਟਾਂ ਜਲਦ ਤੋਂ ਜਲਦ ਜਾਰੀ ਕੀਤੀਆਂ ਜਾਣ ਤੇ ਸਾਨੂੰ ਮਹਿਕਮੇ ਦੇ ਵਿੱਚ ਭਰਤੀ ਕੀਤਾ ਜਾਵੇ।
ਪੰਜਾਬ ਸਰਕਾਰ ਪੰਜਾਬ ਸਰਕਾਰ
ਮੁਰਦਾਬਾਦ। ਮੁਰਦਾਬਾਦ।
ਅਸੀਂ ਗੁਰਮੀਤ ਸਿੰਘ ਖੁੱਡੀਆਂ ਨਾਲ 10 ਮੀਟਿੰਗਾਂ ਵੀ ਕਰ ਚੁੱਕੇ ਹਾਂ, ਜੋ ਕਿ ਬੇਸਿੱਟਾ ਰਹੀਆਂ ਨੇ ਸਾਰੀਆਂ ਦੀਆਂ ਸਾਰੀਆਂ।
ਤੇ 500 ਤੋਂ ਵੱਧ ਹਸਪਤਾਲ ਖਾਲੀ ਪਿਆ ਹੋਇਆ ਹੈ, ਜਿਹਦੇ ਤੇ ਬਹੁਤ ਜ਼ਿਆਦਾ ਬਿਮਾਰੀ ਆ ਰਹੀ ਹੈ, ਕਦੇ ਗਲ ਘੋਟੂ ਦੀ, ਕਦੇ FMD ਦੀ, ਸਿਰਫ ਇੱਕ ਵਜ੍ਹਾ ਕਰਕੇ ਕਿ ਉੱਥੇ ਸਰਕਾਰੀ ਮੁਲਾਜ਼ਮ ਨਹੀਂ, ਨਾ ਕੋਈ ਵੈਕਸੀਨੇਸ਼ਨ ਹੁੰਦੀ ਹੈ। ਜਿਵੇਂ ਕਿ ਨਵਾਂ ਸ਼ਹਿਰ ਜ਼ਿਲ੍ਹਾ ਸਾਰਾ ਵਿਹਲਾ ਪਿਆ ਹੋਇਆ ਹੈ, ਉੱਥੋਂ ਦੇ ਕਿਸਾਨਾਂ ਨੂੰ ਬਹੁਤ ਲੋੜ ਹੈ ਤਾਂ ਜੋ ਆਪਣਾ ਪਸ਼ੂ ਪਾਲਣ 'ਚ ਵਧਾਵਾ ਕਰ ਸਕਣ। ਤੇ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ। ਅਸੀਂ 2.5 ਸਾਲ ਤੋਂ ਵਾਰ-ਵਾਰ ਇੱਕੋ ਹੀ ਬੇਨਤੀ ਕਰ ਰਹੇ ਹਾਂ ਕਿ ਸਾਨੂੰ ਪੋਸਟ ਦਿਓ, ਪੋਸਟ ਦਿਓ।
ਅਸੀਂ 4-4 ਲੱਖ ਲਾ ਕੇ ਡਿਪਲੋਮੇ ਦਾ ਕੋਰਸ ਕੀਤਾ ਹੈਗਾ ਹੈ, ਪਰ ਕੋਈ ਸੁਣਵਾਈ ਨਹੀਂ ਹੋਈ। ਅਸੀਂ ਪਸ਼ੂ ਪਾਲਣ ਦਫ਼ਤਰ ਦੇ ਬਾਹਰ ਇੱਥੇ ਮੋਹਾਲੀ ਬੈਠੇ ਹੋਏ ਹਾਂ ਲਗਾਤਾਰ, ਅੱਜ ਸਾਡਾ 12ਵਾਂ ਦਿਨ ਹੈ ਜੀ, ਪਰ ਹਲੇ ਤੱਕ ਕੋਈ ਸੁਣਵਾਈ ਨਹੀਂ ਹੋਈ।
ਤੁਹਾਨੂੰ ਕੀ ਲੱਗਦਾ ਵੀ ਇਹ ਸਰਕਾਰ ਤੁਹਾਡਾ ਹੱਲ ਕਰੇਗੀ?
ਦੇਖੋ ਜੀ, ਹਲੇ ਤੱਕ ਤਾਂ ਸਾਨੂੰ ਕੁਝ ਵੀ ਨਹੀਂ ਲੱਗ ਰਿਹਾ, ਕਿਉਂਕਿ ਕੋਈ ਸਾਡੀ ਸਾਰ ਲੈਣ ਨਹੀਂ ਆਇਆ ਹਲੇ ਤੱਕ। ਬਾਕੀ ਅੱਗੇ ਵਾਲੇ ਆਉਣ ਵਾਲੇ ਟਾਈਮ 'ਚ ਦੇਖੋ ਪ੍ਰਸ਼ਾਸਨ ਸਾਡੇ ਲਈ ਕੀ ਕਰਦਾ ਕੀ ਨਹੀਂ, ਉਹ ਪਤਾ ਲੱਗ ਜਾਏਗਾ ਜੀ।
ਸਾਨੂੰ ਸਰਕਾਰ ਤੋਂ ਪੂਰੀ ਉਮੀਦ ਹੈ ਕਿ ਸਾਡੀ ਜਲਦੀ ਤੋਂ ਜਲਦੀ ਸੁਣਵਾਈ ਕੀਤੀ ਜਾਵੇਗੀ।
ਜੇ ਸੁਣਵਾਈ ਨਹੀਂ ਹੋਏਗੀ, ਫਿਰ ਅਸੀਂ ਪੂਰੀ ਤਰ੍ਹਾਂ ਦਫ਼ਤਰ ਅੱਗੇ ਧਰਨਾ ਲਾ ਕੇ ਦਫ਼ਤਰ ਬੰਦ ਕਰਾਂਗੇ, ਚੱਕਾ ਜਾਮ ਕਰਾਂਗੇ।
ਤੁਸੀਂ ਮੁਰਦਾਬਾਦ!
ਪੰਜਾਬ ਸਰਕਾਰ ਪੰਜਾਬ ਸਰਕਾਰ।